ਅੱਜ ਕੰਸਟਰਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਅਰਜਿਸਟਿਡ ਇਟਵਰ ਲੋ ਐਲਸੀ ਸਾਬ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਜਿਲ੍ਹਾ ਕੌਂਟੀ ਦੇ ਵੱਲੋਂ ਔਰ ਇਸ ਮੀਟਿੰਗ ਦੇ ਵਿੱਚ ਜਿਹੜੀਆਂ ਕੰਸਟਰਕਸ਼ਨ ਵਰਕਰ ਦੀਆਂ ਡਿਮਾਂਡਸ ਨੇ ਡਿਮਾਂਡ ਸੰਬੰਧੀ ਇੱਕ ਜਿਹੜਾ ਉਹ ਮੰਗ ਪੱਤਰ ਲੇਬਰ ਕਮਿਸ਼ਨਰ ਚੰਡੀਗੜ੍ਹ ਦੇ ਨਾਮ ਤੇ ਜਿਹੜਾ ਉਹ ਭੇਜਿਆ ਗਿਆ ਹੈ ਔਰ ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਜਿਹੜਾ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੇ ਭਾਰੀ ਮੀਂਹ ਆ ਕਰਕੇ ਉਹ ਜਿਹੜੇ ਹੜ੍ਹ ਆਏ ਨੇ ਔਰ ਹੜ੍ਹਾਂ ਦੇ ਕਾਰਨ ਕਈ ਜਿਹੜੇ ਉਸਾਰੀ ਫਿੱਟੀਆਂ ਨੇ ਉਹਨਾਂ ਦੇ ਮਕਾਨ ਵੇਖਣੇ ਮੀਨੇ ਕਾਰਨ ਉਹਨਾਂ ਦੇ ਮਕਾਨ ਦੇਖਣੇ ਚਾਹੇ ਕੱਚੇ ਮਕਾਨ ਨੇ ਚਾਹੇ ਪੱਕੇ ਮਕਾਨ ਨੇ HCOW ਐਕਟ ਦੇ ਤਹਿਤ ਜਿਹੜੇ ਵੀ ਜਿਹੜੇ ਇਹ ਸਾਰੀ ਕਿਰਤੀ ਨੇ ਪंजीकरण ਜਿੰਨਾ ਦਾ ਹੋਇਆ ਹੋਇਆ ਜੇਕਰ ਉਹਨਾਂ ਦੇ ਮਕਾਨ ਡਿੱਗ ਜਾਂਦੇ ਨੇ ਤਹਿ ਟੇਰੀ ਹੋ ਜਾਂਦੇ ਨੇ ਕੁਦਰਤੀ ਆਫਤਾਂ ਦੇ ਨਾਲ ਉਹਨਾਂ ਵਾਸਤੇ 1 ਲੱਖ ਰੁਪਏ ਜਿਹੜਾ ਮੁਆਵਜ਼ਾ ਹੈ ਉਹ ਮਿਲਣਾ ਉਹਦੇ ਲਈ ਜ਼ਰੂਰੀ ਹੈ ਇਸ ਲਈ ਅਸੀਂ ਅੱਜ ਐਲਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਐਲਸੀ ਸਾਹਿਬ ਤੋਂ ਗੱਲ ਕੀਤੀ ਹੈ ਕਿਉਂ ਜਿਹੜਾ ਮੁਆਵਜ਼ਾ ਤੁਰੰਤ ਉਪਾਇਆ ਜਾਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੀ ਮਦਦ ਹੋ ਸਕੇ ਇਸ ਦੇ ਨਾਲ ਹੀ ਜਿਸ ਤਰ੍ਹਾਂ ਕਰੋਨਾ ਕਾਲ ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਲੌਕਡਾਊਨ ਹੋ ਗਿਆ ਸੀ ਔਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਲੋਕ ਸੀ ਘਰਾਂ ਵਿੱਚ ਬੰਦ ਹੋ ਕੇ ਬੈਠ ਗਏ ਸੀ ਉਹਨਾਂ ਦਾ ਕੰਮ ਕਰ ਰੁਕ ਗਿਆ ਸੀ ਔਰ ਬੀਓਸੀਡਬੀ ਵਲੋਂ ਉਹਨਾਂ ਨੂੰ ਜਿਹੜਿਆ ਇੱਕ ਸ਼ੈਤਾਨ ਦੇ ਰੂਪ ਵਿੱਚ ਆਰਥਿਕ ਮਾਧਿਅਮ ਰੂਪ ਵਿੱਚ ਜਿਹੜਾ 55 5500 ਰੁਪਏ ਜਿਹੜਾ ਤਿੰਨ ਵਾਰੀ ਪਾਇਆ ਗਿਆ ਸੀ ਅਸੀਂ ਅੱਜ ਮੰਗ ਕੀਤੀ ਹੈ ਕਿ ਜਿਹੜੇ ਤਹਾੜ ਪੀੜਤ ਲੋਕ ਨੇ ਮੀਂਹ ਕਰਕੇ ਜਾਂ ਇਹ ਸਥਿਤੀ ਬਣੀ ਸੀ ਲੋਕ ਬੇਰੁਜ਼ਗਾਰ ਹੋ ਗਏ ਉਹਨਾਂ ਨੂੰ ਵੀ ਉਸ ਆਧਾਰ ਤੇ ਜਿਹੜਾ ਉਰਲੀ ਮਿਲਣਾ ਚਾਹੀਦਾ ਆ ਤੇ ਸੈਤਾ ਮਿਲਣੀ ਚਾਹੀਦੀ ਹੈ ਤਾਂ ਕਿ ਉਹ ਆਪਣਾ ਵਿਜ਼ਾਰਾ ਕਰ ਸਕਣ ਇਸ ਤੋਂ ਇਲਾਵਾ ਜਿਹੜੇ ਲਾਪਤਰੀ ਕਾਪੀਆਂ ਨੇ ਲੰਬੇ ਸਮੇਂ ਤੋਂ ਪੈਂਡੈਂਸੀ ਪਈ ਹੈ ਉਹ ਪੈਂਡੈਂਸੀ ਜਿਹੜੀ ਹੈ ਉਹ ਤੁਰੰਤ ਖਤਮ ਕੀਤੀ ਜਾਣੀ ਚਾਹੀਦੀ ਹੈ ਰੀਨਿਊ ਹੋਣ ਵਾਲੀਆਂ ਕਾਪੀਆਂ ਨੇ ਜਿਹੜੀਆਂ ਉਹਨਾਂ ਵਾਸਤੇ ਜਿਹੜਾ ਤੁਰੰਤ ਜਿਹੜਾ ਰੀਨਿਊ ਕੀਤੀਆਂ ਜਾਣੀਆਂ ਚਾਹੀਦੀਆਂ ਨੇ ਇਸ ਤੋਂ ਇਲਾਵਾ ਜਿਹੜੇ ਸਕਾਲਰਸ਼ਿਪ ਤੇ ਨਜਾਇਜ਼ ਓਬਜੈਕਸ਼ਨ ਲੱਗ ਰਹੇ ਨੇ ਉਹ ਓਬਜੈਕਸ਼ਨ ਜਿਹੜੇ ਹਟਾਏ ਜਾਣੇ ਚਾਹੀਦੇ ਨੇ ਔਰ ਇਸ ਤੋਂ ਬਾਅਦ ਜਿਹੜੇ ਐ ਐਸ ਗ੍ਰੇਸ਼ੀਅਸ ਟੀਮ ਦੇ ਤਹਿਤ ਕਲੇਮ ਰੋਕੇ ਹੋਏ ਲੈਕ ਜਿਹੜੀ ਇੱਕ ਲੰਬੇ ਸਮਾਂ ਜਿਹੜੀ ਚਰਚਾ ਕਹਿ ਲੋ ਐਲ ਸੀ ਸਾਹਿਬ ਨਾਲ ਮੀਟਿੰਗ ਹੋਈ ਹੈ ਉਹਨਾਂ ਨੇ ਬੜੇ ਸੁਖਾਵੇ ਮਾਹੌਲ ਦੇ ਵਿੱਚ ਵਿਸ਼ਵਾਸ ਦਵਾਇਆ ਦੋ ਇਨਸਪੈਕਟਰ ਸਾਹਿਬ ਨਾਲ ਸੀ ਮੌਜੂਦ ਜਲਾਲਾਬਾਦ ਤੋਂ ਸੀ ਸੌਰਵ ਕਪੂਰ ਜੀ ਸਾਡੇ ਫਾਸਲ ਕਾ ਤੋਂ ਜਿਹੜੇ ਰਾਜਪ੍ਰੀਤ ਸਿੰਘ ਇਨਸਪੈਕਟਰ ਸਾਹਿਬ ਨੇ ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਕਿ ਇਹ ਵੇਖ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਉਹ ਸਾਰੀ ਕੀਤੀ ਨੂੰ ਉਹ ਮੁਸ਼ਕਲ ਨਹੀਂ ਆਏਗੀ ਕਿਉਂਕਿ ਪਹਿਲਾਂ ਜਿਹੜਾ ਕੁਝ ਵਾਪਰਿਆ ਹੈ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਕਿ ਇੱਥੇ ਜਿਆਦਾ ਪਰਭਾਰ ਜਿਹੜੀ ਦਲਾਲਾਂ ਦੀ ਸੀ ਜਿਹੜੇ ਲੋਕ ਸੀ ਲੋਕਾਂ ਦੀ ਲੁੱਟ ਕਰਕੇ ਕੰਮ ਕਰਦੇ ਸੀ ਔਰ ਜਿਹੜੇ ਜੈਨੂਅਰ ਕੰਮ ਸੀ ਉਹਨਾਂ ਦੇ ਕੰਮ ਨਹੀਂ ਹੁੰਦੇ ਸੀ ਉਹਨਾਂ ਨੇ ਇਸ ਗੱਲ ਨੂੰ ਸਜੀਦਗੀ ਨਾਲ ਲਿਆਏ ਔਰ ਸਾਨੂੰ ਯੂਨੀਅਨ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਇਹ ਆਉਣ ਵਾਲੇ ਦਿਨਾਂ ਵਿੱਚ ਸਾਰੀ ਕਿਰਤਿਆਂ ਦੇ ਕੰਮ ਪੈਲ ਦੇ ਆਧਾਰ ਤੇ ਪਾਰਦਰਸ਼ੀ ਤੱਕ ਨਾਲ ਹੋਣਗੇ ਔਰ ਨਾਲ ਦੀ ਨਾਲ ਇਹ ਕਹਿ ਦੇਣਾ ਚਾਹੁੰਦੇ ਆ ਕਿ ਅਸੀਂ ਡੀ ਕਰਾਂਗੇ ਅਕਤੂਬਰ ਵਿੱਚ ਫਿਰ ਅਸੀਂ ਅਕਤੂਬਰ ਤੱਕ ਡੀ ਕਰਾਂਗੇ ਅੱਜ 18 ਤਰੀਕ ਹੈ ਇਹਨਾਂ 12-13 ਦਿਨਾਂ ਦੇ ਵਿੱਚ ਕਿੰਨੀ ਆਉਟਪੁੱਟ ਆਏਗੀ ਤੇ ਜਿਹੜਾ ਪਾਰਦਰਸ਼ੀ ਕਿੰਨੀ ਆਉਂਦੀ ਹੈ ਨਹੀਂ ਤਾਂ ਫਿਰ ਅਕਤੂਬਰ ਦੇ ਵਿੱਚ ਫਿਰ ਅਸੀਂ ਜਿਹੜਾ ਉਹ ਇੱਕ ਜਿਲਾ ਪੱਧਰੀ ਐਕਸ਼ਨ ਕਰਨ ਦਾ ਜਿਹੜਾ ਉਹ ਐਲਾਨ ਕਰਾਂਗੇ ਔਰ ਜਿਹੜੇ ਵੀ ਇੱਥੇ ਦਲਾਲ ਆਉਂਦੇ ਨੇ ਉਹਨਾਂ ਦੀ ਜਿਹੜੀ ਠਾਰ ਬਣੀ ਹੋਈ ਉਹਨਾਂ ਨੂੰ ਰੋਕਣ ਵਾਸਤੇ ਜਾਂ ਆਪਰੇਟਰ ਨੇ ਜਿਹੜੇ ਪੈਸੇ ਲੈ ਕੇ ਕੰਮ ਕਰਦੇ ਨੇ ਉਹਨਾਂ ਇਥੇ ਬੰਤੀ ਹੈ ਸਾਡੀ ਯੂਨੀਅਨ ਹੈ ਉਹ ਕੰਮ ਕਰੇ ਅੱਜ ਅਸੀਂ ਲੇਬਰ ਕੰਸਟਰਕਸ਼ਨ ਐਨ ਬੈਲਡਰ ਯੂਨੀਅਨ ਵੱਲੋਂ ਕੇਐਲਸੀ ਸਾਹਿਬ ਸਰਦਾਰਪੁਰ ਤੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਕਿੰਨੇ ਵੀ ਖਾੜਾਂ ਦੇ ਸਬੰਧ ਵਿੱਚ ਮਕਾਨ ਬੱਤੇ ਹਨ ਜਾਂ ਜੀਜੀ ਦੇ ਬੱਚਿਆਂ ਦੇ ਰੁਕੇ ਹੋਏ ਨੇ ਜਾਂ ਹੋਰ ਕਈ ਰੈਸਪਰੇਸ਼ੀਅਮ ਜਿਹੜਾ 23 ਕਿਮਾ ਦੇ ਪੈਂਡਿੰਗ ਪਈਆਂ ਨੇ ਉਨਾ ਪ੍ਰਤੀ ਅਸੀਂ ਐਲ ਸੀ ਸਾਹਿਬ ਨਾਲ ਇੰਸਪੈਕਟਰ ਸਾਹਿਬ ਨੂੰ ਜਾਨੂ ਕਰਵਾਇਆ ਹੈ ਕਿ ਜਿੰਨੀ ਜਲਦੀ ਤੋਂ ਜਲਦੀ ਇਹ ਉੱਤੇ ਜਾਣ ਤਾਂ ਕਿ ਇਹ ਨਾ ਪਾਤਰੀ ਇਹ ਆਪਣਾ ਜਿਹੜਾ ਲਾਭ ਲੈ ਸਕਣ ਤੇ ਕਿਸੇ ਤਰ੍ਹਾਂ ਦੇ ਵੀ ਜੋ ਕਾਪੀਆਂ ਪੈਨਪਈਆਂ ਜਾਂ ਨਹੀਂ ਅਤੇ ਦਸਹੀ ਡੰਗ ਨ ਬਣਾਈਆਂ ਜਾ ਰਹੀਆਂ ਉਹ ਤੁਰੰਤ ਜਲਦੀ ਤੋਂ ਜਲਦੀ ਬਣਾਈਆਂ ਜਾਣ